ਸਮਰਾਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਂਦੀ। ਸਾਡੇ ACP ਈਸਟ ਜਿਹੜੇ ਨੇ ਸੰਦੀਪ ਸਿੰਘ, ਜਿਹਨਾਂ ਸੜਕ ਹਾਦਸੇ 'ਚ ਮੌਤ ਹੋ ਜਾਂਦੀ ਹੈ। ਦੀ ਤੇਜ਼ ਰਫ਼ਤਾਰ ਸਕੋਰਪੀਓ ਦੇ ਨਾਲ ਟੱਕਰ ਹੁੰਦੀ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਤੇ ਉਹਨਾਂ ਦੇ ਗਾਰਡ ਦੀ ਜਿਹੜੀ ਨਾਲ ਮੌਤ ਹੋ ਜਾਂਦੀ ਹੈ।
ਘਰੇ ਇਹੀ ਸੀ ਇਕੱਲਾ, ਹੋਰ ਕੁਝ ਨਹੀਂ ਸੀਗਾ। ਮੇਰੇ ਚਾਚਾ ਜੀ ਵੀ ਸੀਗੇ, ਉਹ ਵੀ ਢਿੱਲੇ ਹੀ ਰਹਿੰਦੇ ਆ। ਸਿਸਟਰ ਵੀ ਇਹਦੀ ਇੱਥੇ ਹੀ ਆ। ਇਕੱਲਾ ਇਹੀ, ਮਤਲਬ ਸਾਰੇ ਪੰਜ ਸਾਰਾ ਪੰਜਾਂ ਸੱਤਾਂ ਨੂੰ ਘਰ ਨੂੰ ਇਹੀ ਸਾਂਭਦਾ ਸੀਗਾ। ਹੈ ਉਹ ਸ਼ਹਿਰ 'ਚ ਰਹਿੰਦੇ, ਇਹਨਾਂ ਦਾ ਪਿੰਡ ਹੈ, ਜ਼ਿਲ੍ਹਾ ਦੋਨਾਂ ਨੂੰ ਇੱਕੋ ਹੀ ਲੱਗਦਾ ਸੀਗਾ। ਤੇ ਕੱਲ ਇਹਨੂੰ ਚੜਾ ਕੇ ਆਏ ਆ ਸਾਹਿਬ ਦੇ ਨਾਲ ਹੀ। ਕੱਲ ਇਹ ਡਿਊਟੀ ਆਇਆ, ਸਾਹਿਬ ਦੇ ਨਾਲ ਹੀ ਜਾਣਾ ਸੀਗਾ ਇਹਨਾਂ ਨੇ, ਇਕੱਠੇ ਗਏ ਆ ਫਿਰੋਜ਼ਪੁਰ। ਬੰਦੇ ਨੇ ਪਤਾ ਨਹੀਂ ਕਿੰਨੀ ਕੁ ਪੀਤੀ ਕਿ ਕੀ ਕੀਤਾ, ਆਪਾਂ ਨੂੰ ਨਹੀਂ ਪਤਾ ਵਾ ਹਜੇ। ਇਹ ਤਫਤੀਸ਼ ਸਾਹਿਬ ਹੁਣ ਕਰੀ ਜਾਂਦੇ ਜੋ ਹੈਗਾ, ਪਰ ਗੱਡੀ ਕਬਜ਼ੇ 'ਚ ਆ ਇਹਨਾਂ ਕੋਲੇ।
ਇੱਧਰੋਂ ਗੱਡੀ Ludhiana ਸਾਈਡ ਤੋਂ ਗੱਡੀ ਜਾ ਰਹੀ ਸੀ ਸਕਾਰਪੀਓ, ਉੱਧਰੋਂ ਇਹਨਾਂ ਦੀ ਗੱਡੀ ਆ ਰਹੀ ਸੀਗੀ ਫੋਰਚੂਨਰ, ਤੇ ਉਹ ਸਕਾਰਪੀਓ ਗੱਡੀ ਵਾਲੇ ਨੇ ਕਿਤੇ ਬ੍ਰੇਕ ਵਗੈਰਾ ਦੱਬ ਕੇ ਮਾਰ ਕੇ ਘੁੰਮ ਕੇ ਇਹਨਾਂ ਦੀ ਗੱਡੀ 'ਚ ਜਾ ਵੱਜੀ, ਜਿਸ ਨਾਲ ਕਾਫੀ ਨੁਕਸਾਨ ਹੋ ਗਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਸਮਰਾਲਾ ਦੇ ਕੋਲ ਹਾਂ। ਸਮਰਾਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਂਦੀ। ਸਾਡੇ ACP ਈਸਟ ਜਿਹੜੇ ਨੇ ਸੰਦੀਪ ਸਿੰਘ, ਜਿਹਨਾਂ ਸੜਕ ਹਾਦਸੇ 'ਚ ਮੌਤ ਹੋ ਜਾਂਦੀ ਹੈ। ਬਹੁਤ ਹੀ ਕਾਬਿਲ ਅਫਸਰ ਸੀਗੇ, ਆਵਾਮ ਦੀ ਜਿਹੜੀ ਹੈ ਪਹਿਲੇ ਗੱਲ ਸੁਣਦੇ ਸੀਗੇ, ਹਰ ਕਿਸੇ ਦੀ ਮੁਸ਼ਕਲ ਦਾ ਸਮਾਧਾਨ ਕਰਦੇ ਸੀਗੇ। ਸਾਨੂੰ ਪੰਜਾਬ ਪੁਲਿਸ ਤੇ ਮਾਣ ਵੀ ਹੈਗਾ, ਲੇਕਿਨ ਐਸੇ ਅਫਸਰਾਂ ਦੇ ਮਾਣ ਹੈ ਜਿਨ੍ਹਾਂ ਦਾ ਘਾਟਾ ਕਦੀ ਵੀ ਪੂਰਾ ਨਹੀਂ ਹੋ ਸਕਦਾ। ACP ਸਾਹਿਬ ਹਮੇਸ਼ਾ ਹਮਦਰਦ ਤੇ ਲੋਕਾਂ ਲਈ ਮਸੀਹਾ ਬਣ ਕੇ ਖੜੇ ਹੁੰਦੇ ਸੀਗੇ। ਅੱਜ ਉਹਨਾਂ ਦਾ ਰਾਤ ਨੂੰ ਦੱਸਿਆ ਜਾ ਰਿਹਾ ਸਵੇਰ ਸਵੇਰ ਦਾ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਤੇਜ਼ ਰਫ਼ਤਾਰ ਸਕੋਰਪੀਓ ਦੇ ਨਾਲ ਟੱਕਰ ਹੁੰਦੀ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਤੇ ਉਹਨਾਂ ਦੇ ਗਾਰਡ ਦੀ ਜਿਹੜੀ ਨਾਲ ਮੌਤ ਹੋ ਜਾਂਦੀ ਹੈ। ਲੇਕਿਨ ਪਿੱਛੇ ਜੋ ਤੁਸੀਂ ਮੋਰਚਰੀ ਦੇਖ ਰਹੇ ਹੋ, ਇਹ ਮੋਰਚਰੀ ਦੇ ਵਿੱਚ ਉਹਨਾਂ ਦੀ ਦੇਹ ਜਿਹੜੀ ਪਈ ਹੋਈ ਹੈ, ਜਿਹਦਾ ਪੋਸਟਮਾਰਟਮ ਜਿਹੜਾ ਕੀਤਾ ਜਾ ਰਿਹਾ। ਤੁਹਾਨੂੰ ਉਹ ਗੱਡੀ ਦੀ ਤਸਵੀਰਾਂ ਵੀ ਦਿਖਾਵਾਂਗੇ। ਲੇਕਿਨ ਬਹੁਤ ਹੀ ਕਾਬਿਲ ਅਫਸਰ ਤੇ ਪੰਜਾਬ ਪੁਲਿਸ ਸਾਡੀ ਹਮੇਸ਼ਾ ਰਾਖੀ ਵਾਸਤੇ ਹੁੰਦੀ ਹੈ, ਲੇਕਿਨ ਇਹ ਘਾਟਾ ਜਿਹੜਾ ਕਦੀ ਵੀ ਪੂਰਾ ਨਹੀਂ ਹੋਣ ਵਾਲਾ ਘਾਟਾ ਵਾ, ਕਦੀ ਵੀ ਪੂਰਾ ਨਹੀਂ ਹੋ ਸਕਦਾ। ਜਿਹਦੇ ਪਿੱਛੇ ਜੋ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਉਹ ਤਸਵੀਰ ਹੈ ਸਮਰਾਲੇ ਦੇ ਮੋਰਚਰੀ ਹਸਪਤਾਲ ਦੀ, ਜਿੱਥੇ ACP ਸਾਹਿਬ ਤੇ ਜਿਹੜੇ ਉਹਨਾਂ ਦੇ ਨਾਲ ਗਾਰਡ ਸੀਗੀ, ਉਹਨਾਂ ਦੀ ਜਿਹੜੀ ਆ ਮੌਕੇ ਤੇ ਜੇ- ਅ, ਮੌਤ ਹੋ ਜਾਂਦੀ ਹੈ। ਲੇਕਿਨ ਆ ਵੀ ਦੱਸਿਆ ਜਾਂਦਾ ਹੈ ਕਿ ਗੱਡੀ ਨੂੰ ਜਿਹੜੀ ਹੈ ਅੱਗ ਲੱਗ ਜਾਂਦੀ ਹੈ ਬਾਅਦ, ਜਿਹੜੀ ਉਹਨਾਂ ਦੀ ਫੋਰਚੂਨਰ ਕਾਰ ਹੁੰਦੀ ਹੈ ਉਸ ਨੂੰ ਅੱਗ ਲੱਗ ਜਾਂਦੀ ਹੈ। ਲੇਕਿਨ ਗਾਰਡ ਦਾ ਪਰਿਵਾਰ ਜਿਹੜਾ ਹੈਗਾ ਉਹ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਪੰਜਾਬ ਪੁਲਿਸ ਮੌਜੂਦ ਹੈ, ਉਹ ਤਸਵੀਰ ਦਿਖਾ ਰਹੇ ਹਾਂ। ਬਾਈ, ਤੁਸੀਂ ਪਰਿਵਾਰ ਦੇ ਹੀ ਹੋ ਵੀਰੇ? ਪਰਿਵਾਰ ਦੇ ਗਾ- ਗਾਰਡ ਕੀ ਨਾਮ ਸੀ ਜਿਨ੍ਹਾਂ ਦੀ ਮੌਤ ਹੋ ਗਈ?
ਹਾਂਜੀ, ਹਾਂਜੀ। ਪਰਮਜੋਤ ਸਿੰਘ।
ਕੀ ਲੱਗੇ ਸੀ ਨਾਲ?
ਉਹ Gunman ਸੀਗੇ ਸਰ ਦੇ।
ACP ਸੰਦੀਪ ਜੀ ਦੇ Gunman?
ਹਾਂਜੀ ਹਾਂਜੀ।
ਕਿੰਨੇ ਵਜੇ ਇਹ ਹਾਦਸਾ ਹੁੰਦਾ ਬਾਈ?
ਇਹ ਬਾਰਾਂ ਸਾਢੇ ਕੁ ਬਾਰਾਂ ਹੁੰਦਾ ਜੀ। ਹਾਂਜੀ, ਤੇ ਸਾਨੂੰ ਸਵੇਰੇ ਮਤਲਬ ਇਤਲਾ ਮਿਲਦੀ, ਕਿਉਂਕਿ ਕੋਈ ਕੰਟੈਕਟ ਨਹੀਂ ਸੀਗਾ ਉੱਥੋਂ ਤੱਕ।
ਜੀ।
ਤੇ ਮੈਂ ਮੋਗੇ ਰਹਿੰਦਾ, ਉਹਦਾ ਬ੍ਰਦਰ ਹਾਂ ਉਹਦੇ।
ਤੇ ਬੇਸਿਕਲੀ ਕਿੱਥੇ ਦੇ ਰਹਿਣ ਵਾਲੇ ਸੀ ਵੀਰ?
ਇਹ ਵੀਰ ਜੀ ਹੈਗੇ ਮੁੱਦਕੀ, ਆਪਣਾ ਫਿਰੋਜ਼ਪੁਰ ਦਾ ਇਹ ਜ਼ਿਲ੍ਹਾ ਪੈਂਦਾ ਵਾ, ਵਾੜਾ ਭਾਈ ਕਾ ਪਿੰਡ ਆ ਸਾਡਾ ਜੀ, ਮੁੱਦਕੀ ਦੇ ਨੀਅਰ।
ਕਿਹਦੇ ਨਾਲ ਹੁੰਦੀ ਹੈ ਟੱਕਰ, ਕੁਝ ਪਤਾ ਲੱਗ ਪਾਇਆ?
ਕਾਲੀ ਸਕੋਰਪੀਓ ਆ ਜੀ, ਸੁਣਨ ਚ ਆਈ ਆ ਜਿਹੜੀ ਸਾਨੂੰ ਜਿੰਨੀ ਕੁ ਇਤਲਾ ਮਿਲੀ ਆ।
ਮਤਲਬ ਉਹ ਰਸ਼ ਡਰਾਈਵਿੰਗ ਕਰ ਰਿਹਾ?
ਉਹ ਰਾਸ਼ ਸੀਗੀ ਤੇ ਉਹਨੇ ਨਾ ਮਤਲਬ ਰੋਂਗ ਸਾਈਡ ਸੀਗਾ, ਤੇ ਉਹਨੇ ਕਿ- ਜਿੱਥੋਂ ਤੱਕ ਇਹ ਆਇਆ ਵੀ ਹੈਂਡ ਬ੍ਰੇਕਾਂ ਖਿੱਚਤੀਆਂ ਗੱਡੀ ਦੀਆਂ, ਚੱਲਦੀ ਤੇਜ਼ ਸੀ। ਇਹ ਆਪਦੀ ਸਹੀ ਜਾ ਰਹੇ ਸੀਗੇ, ਇਹ ਵਾਪਸੀ ਤੇ ਆ ਰਹੇ ਸੀਗੇ, ਉਹ ਰੋਂਗ ਸਾਈਡ ਸੀਗਾ, ਉਹਨੇ ਹੈਂਡ ਬ੍ਰੇਕਾਂ ਖਿੱਚ ਕੇ ਨਾ ਉਹਨੇ ਚ ਗੱਡੀ ਘੁੰਮ ਗਈ ਤੇ ਆਹ ਸਾਰਾ ਕੁਝ ਹੋ ਗਿਆ। ਗੱਡੀ ਦੋ ਤਿੰਨ ਵਾਰੀ ਘੁੰਮੀ ਆ, ਉਹਦਾ ਟੱਕਰ ਲੱਗਣ ਨਾਲ ਅੱਗਾ ਪਿੱਛਾ ਗੱਡੀ ਦਾ ਆਪਣੀ ਫੋਰਚੂਨਰ ਇਹਨਾਂ ਸਾਹਿਬ ਉਹਨਾਂ ਦੀ ਨੂੰ ਅੱਗ ਪੈ ਗਈ।
ਤੇ ਕੋਈ ਟਰੇਸ ਹੋ ਪਾਈ ਸਰ ਜੇ ਗੱਡੀ ਜਿਹੜੀ ਸਕਾਰਪੀਓ ਆ?
ਗੱਡੀ ਇਹਨਾਂ ਕੋਲ ਹੀ ਆ ਜੀ।
ਜੀ।
ਉਹ ਗੱਡੀ ਜਿੱਥੋਂ ਤੱਕ ਸੁਣਨ ਜਾਏ ਵੀ ਬੰਦੇ ਇੱਧਰ ਦੇ ਆ, ਤਰਨ ਤਾਰਨ ਇੱਧਰਲੀ ਸਾਈਡ ਅੰਮ੍ਰਿਤਸਰ ਏਰੀਏ ਦੇ ਆ।
ਅੰਮ੍ਰਿਤਸਰ।
ਘਾਟਾ ਪੂਰਾ ਹੋਣ ਵਾਲਾ ਨਹੀਂ ਹੈ, ਕਿਉਂਕਿ ਪੰਜਾਬ ਪੁਲਿਸ ਸਾਡੀ ਮਦਦ ਲਈ ਬੈਠੀ ਹੁੰਦੀ ਹੈ, ਲੇਕਿਨ ਇਹ ਘਾਟਾ ਪੂਰਾ ਨਹੀਂ ਹੋ ਸਕਦਾ ਕਦੇ ਵੀ ਜੋ ਤੁਹਾਡੇ ਪਰਿਵਾਰ ਨੂੰ ਵਿਛੋੜਾ ਹੋਇਆ ਇੱਕ।
ਸਰ ਉਹਦਾ ਬੱਚਾ ਸਾਰਾ ਪੰਜ ਸਾਲ ਦਾ ਜੀ, ਬਾਨਵੇਂ ਦਾ ਬਰਥ ਆ, ਮੈਥੋਂ ਬਹੁਤ ਛੋਟਾ ਉਹ
ਨਿੱਕਾ ਜਿਹਾ ਬੱਚਾ, ਪਰਿਵਾਰ ਚਲਾਉਣ ਵਾਲਾ ਘਰੇ ਕੋਈ ਨਹੀਂਗਾ, ਇਹਦੇ ਸਿਰ ਤੇ ਪਰਿਵਾਰ ਚੱਲਦਾ,
ਨਿੱਕਾ ਘਰੇ ਇਹੀ ਸੀ ਇਕੱਲਾ, ਹੋਰ ਕੁਛ ਨਹੀਂ ਸੀਗਾ। ਮੇਰੇ ਚਾਚਾ ਜੀ ਵੀ ਸੀਗੇ, ਉਹ ਵੀ ਢਿੱਲੇ ਹੀ ਰਹਿੰਦੇ ਆ। ਸਿਸਟਰ ਵੀ ਇਹਦੀ ਇੱਥੇ ਹੀ ਆ, ਉਹ ਮੈਰਿਡ ਹੋਏ ਹੋਏ ਆ, ਉਹਨਾਂ ਦੇ ਹੈ ਨੇ ਹਸਬੈਂਡ ਮਤਲਬ ਪਾਸੇ ਬਾਹਰ ਰਹਿੰਦੇ ਆ, ਜੋਬ ਕਰਨ ਗਏ ਹੋਏ ਆ। ਇਕੱਲਾ ਇਹੀ ਮਤਲਬ ਸਾਰੇ ਪੰਜ ਸਾਰਾ ਪੰਜਾਂ ਸੱਤਾਂ ਨੂੰ ਘਰ ਨੂੰ ਇਹੀ ਸਾਂਭਦਾ ਸੀਗਾ।
ਇਹਦੇ ਸਿਰ ਤੇ ਸਾਰਾ ਘਰ।
ਬਦਲੀ ਹੁਣੇ ਹੋਈ ਸੀ ਵੀਰੇ?
ਨਹੀਂ, ਇਹ ਪਹਿਲਾਂ ਤੋਂ ਲੁਧਿਆਣੇ ਆਏ ਜਦੋਂ ਭਰਤੀ ਹੋਇਆ।
ਬਹੁਤ ਚਿਰ ਦਾ ਜੀ ਇੱਥੇ, ਸਟਾਰਟਿੰਗ ਦਾ ਹੀ ਲੁਧਿਆਣੇ ਤੋਂ ਆ ਇਹ, ਸਟਾਰਟਿੰਗ ਤੋਂ ਹੀ ਹੈ ਜੀ।
ACP ਸਾਹਿਬ ਦਾ ਛੋਟਾ ਬੱਚਾ ਵੀ ਦੱਸਿਆ ਜਾ ਰਿਹਾ, ACP ਸਾਹਿਬ ਦਾ ਵੀ ਦੋ ਸਾਲ।
ਹਾਂਜੀ, ਉਹਨਾਂ ਦਾ ਵੀ ਛੋਟਾ ਉਹ ਫਿਰੋਜ਼ਪੁਰ ਦੇ ਆ, ਇਹ ਇਹ ਵੀ ਹੈ, ਉਹ ਸ਼ਹਿਰ 'ਚ ਰਹਿੰਦੇ, ਇਹਨਾਂ ਦਾ ਪਿੰਡ ਹੈ, ਜ਼ਿਲ੍ਹਾ ਦੋਨਾਂ ਨੂੰ ਇੱਕੋ ਹੀ ਲੱਗਦਾ ਸੀਗਾ।
ਉਹਨਾਂ ਦੇ ਵੀ ਤਿੰਨ ਸਾਲ ਦਾ ਸੀਗਾ।
ਅਤੇ ਕੱਲ੍ਹ ਇਹਨੂੰ ਚੜ੍ਹਾ ਕੇ ਆਏ ਆ ਸਾਹਿਬ ਦੇ ਨਾਲ ਹੀ, ਕੱਲ੍ਹ ਇਹ ਡਿਊਟੀ ਆਇਆ, ਸਾਹਿਬ ਦੇ ਨਾਲ ਹੀ ਜਾਣਾ ਸੀਗਾ ਇਹਨਾਂ ਨੇ, ਇਕੱਠੇ ਹੀ ਗਏ ਆ ਫਿਰੋਜ਼ਪੁਰ।
ਕੱਲ੍ਹ ਆਇਆ ਡਿਊਟੀ ਤੇ
ਫਿਰੋਜ਼ਪੁਰੋਂ ਨਹਿਰਾਂ ਤੋਂ ਅਸੀਂ ਚੜ੍ਹਾ ਕੇ ਗਏ ਇਹਨੂੰ ਅਤੇ ਉਦੋਂ ਬਾਅਦ 'ਚੋਂ ਆਹ ਵਾਪਰ ਗਿਆ।
ਚਲੋ ਇੱਕ ਅਣਗਹਿਲੀ ਕਰਕੇ ਦੇਖ ਲਓ, ਇੱਕ ਕਾਬਿਲ ਅਫਸਰ।
ਇੱਕ ਰੈਸ਼ ਡਰਾਈਵਿੰਗ, ਉਹ ਬੰਦੇ ਨੇ ਪਤਾ ਨਹੀਂ ਕਿੰਨੀ ਕੁ ਪੀਤੀ ਕਿ ਕੀ ਕੀਤਾ, ਆਪਾਂ ਨੂੰ ਨਹੀਂ ਪਤਾ ਵਾ ਹਜੇ, ਇਹ ਤਫਤੀਸ਼ ਸਾਹਿਬ ਹੁਣੀ ਕਰੀ ਜਾਂਦੇ ਜੋ ਹੈਗਾ, ਪਰ ਗੱਡੀ ਕਬਜ਼ੇ 'ਚ ਆ ਇਹਨਾਂ ਕੋਲੇ।
ਗੱਡੀ ਕਸਟਡੀ, ਉਹ ਆ ਭੱਜ ਗਿਆ ਡਰਾਈਵਰ
ਤੇ ਹੋਇਆ ਕਿ ਇਹ ਹਾਦਸਾ
ਇਹ ਹੋਇਆ ਜੀ ਕਹਿੰਦੇ ਉੱਪਰ ਆ ਪੁਲ ਦੇ ਉੱਪਰ ਆ ਸਮਰਾਲੇ ਵਾਲੇ ਦੇ।
ਸਮਰਾਲੇ ਪੁਲ ਦੇ ਉੱਤੇ।
ਜੋ ਡਬਲ ਰੋਡ ਹੈ,
ਹਾਂਜੀ ਹਾਂਜੀ, ਅੱਜ ਮੈਂ ਇੱਥੋਂ ਸਮਰਾਲੇ ਤੋਂ ਬਾਹਰ ਨਿਕਲਦੇ ਮੇਨ ਰੋਡ ਤੇ,
ਤੇ ਉਹ ਬੰਦੇ ਦੀ ਉਨੀ ਸੈਂਸ ਨਹੀਂ ਸੀਗੀ ਕਿ ਡਬਲ ਰੋਡ ਦੇ ਉੱਤੇ ਸਿੰਗਲ ਰੋਡ ਤੇ ਰੋਂਗ ਸਾਈਡ ਤੇ ਆ ਰਿਹਾ।
ਹਾਂ, ਰੋਂਗ ਸਾਈਡ ਆ ਰਿਹਾ ਸੀਗਾ ਜੀ ਅੱਗੋਂ।
ਬਹੁਤ ਜੀ, ਹੁਣ ਇਹ ਸਾਨੂੰ ਤਾਂ ਨਾ ਸਵੇਰੇ ਇੱਥੇ
ਦੱਸਣ ਮੁਤਾਬਕ ਹੈ ਜੀ, ਬਾਕੀ ਹੁਣ ਮੌਕੇ ਤੇ ਤਾਂ ਜਿਹੜੇ ਹੈਗੇ ਉਹਨਾਂ ਨੂੰ ਪਤਾ, ਸਾਨੂੰ ਤਾਂ ਇਹ ਦੱਸਿਆ ਐਵੇਂ।
ਉਹਨਾਂ ਦਾ ਜਿੰਨੀ ਜਿਹੜੀ ਸਾਨੂੰ ਸਾਨੂੰ ਇੰਨੀ ਕੀ ਪਤਾ ਲੱਗੀ
ਹਾਂ,
ਫੋਟੋ ਦਿਖਾ ਸਕਦੇ ਹੋ ਬਾਈ ਉਹਨਾਂ ਦੀ?
ਆਪਣੇ ਪਰਮਜੋਤ ਦੀ ਜੀ।
ਹਾਂਜੀ,
ਗੱਡੀ ਨੂੰ ਅੱਗ ਲੱਗ ਗਈ ਸੀ, ਸਾਹਿਬ ਦੀ ਗੱਡੀ ਨੂੰ।
ਕੋਈ ਵੀਡੀਓ?
ਹਾਂ, ਵੀਡੀਓ ਹੈਗੀ ਜੀ।
ਆਹ ਵਾ ਜੀ ਮੁੰਡਾ,
ਤੁਹਾਨੂੰ ਤਸਵੀਰ ਦਿਖਾ ਰਹੇ ਉਸ ਨੌਜਵਾਨ ਦੀ ਤਸਵੀਰ ਦਿਖਾ ਰਹੇ ਹਾਂ ਜੋ ਸਾਂਝੀ ਕਰ ਰਹੇ ਹਾਂ, ਜੋ ਮਹਿਜ਼
ਹਜੇ ਨਵੀਂ ਇਹਨੇ ਮਹੀਨਾ ਪਹਿਲਾਂ ਗੱਡੀ ਲਈ ਹੈ ਜੀ। ਆ
ਜਿਹੜੀ ਆ ਹੁਣ ਹਾਂਜੀ,
ਆ ਨਵੀਂ, ਨਹੀਂ ਨਹੀਂ ਇਹਨੇ ਆਪਦੀ ਪਰਸਨਲ ਗੱਡੀ ਲਈ ਸੀਗੀ। ਆ ਵੇਖੋ ਫੈਮਿਲੀ ਦੇ ਨਾਲ ਆ ਜੀ, ਆ ਇਹਦੀ ਫੈਮਿਲੀ ਆ ਵਿਚਾਰੀ ਦਾ, ਬੱਚਾ ਛੋਟਾ ਇਹਦਾ,
ਇਹ ਕਿੰਨਾ ਛੋਟਾ ਮਾਸੂਮ ਬੱਚਾ ਹੈ। ਇੱਕ ਪਿਓ ਦਾ ਸਾਇਆ ਕੀ ਹੁੰਦਾ ਉਸ ਪਰਿਵਾਰ ਨੂੰ ਪੁੱਛਿਆ ਜਾ ਸਕਦਾ। ਇਹ ਉਹ ਤਸਵੀਰ ਦਿਖਾ ਰਹੇ ਹਾਂ, ਘਾਟਾ ਪੂਰਾ ਨਹੀਂ ਹੋ ਸਕਦਾ। ਜੋ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਦੀ ਨਹੀਂ ਪੂਰਾ ਹੋ ਸਕਦਾ। ਇਹ ਪਰਿਵਾਰ ਹੈ, ਇਹ ਉਹਨਾਂ ਦੇ ਵੀਰ ਨੇ।
ਇਹ ਵੀ ਬ੍ਰਦਰ ਹੀ ਹੈ ਜੀ, ਸਾਰੇ ਇਹ ਭੂਆ ਦੇ ਬੇਟੇ ਆ ਉਹਨਾਂ ਦੇ ਦੋਨੇ।
ਪਰਿਵਾਰ ਨੂੰ ਪਤਾ ਲੱਗ ਗਿਆ ਬਾਈ
ਹਾਂਜੀ, ਹੁਣ ਦੱਸਿਆ, ਇੱਥੇ ਆਏ ਸੀਗੇ, ਹੁਣ ਵਾਪਸ ਕਰੇ ਭੇਜ।
ਹਾਂਜੀ, ਲੈ ਗਏ ਮੇਰੇ ਚਾਚਾ ਜੀ ਨੂੰ ਲੈ ਗਏ, ਉਹਨਾਂ ਨੂੰ ਸਾਰਿਆਂ ਨੂੰ ਤੋਰਤਾ, ਸਾਰੇ ਤੋਰਤੇ ਘਰੇ।
ਜੀ?
ਇਕੱਲਾ ਮੁੰਡਾ ਸੀ ਘਰ ਦਾ ਜੀ ਇਹ।
ਹੁਣ ਪੋਸਟਮਾਰਟਮ ਹੋ ਰਿਹਾ।
ਪੋਸਟਮਾਰਟਮ ਹੋ ਰਿਹਾ ਜੀ, ਇਹ ਤੋਂ ਬਾਅਦ ਡੈੱਡ ਬੋਡੀ ਮਿਲੂਗੀ, ਫਿਰ ਪਿੰਡ ਲੈ ਕੇ ਜਾਵਾਂਗੇ।
ਹਾਂਜੀ, ਹੋ ਰਿਹਾ, ਉਹ ਤੋਂ ਬਾਅਦ ਲੈ ਕੇ ਫਿਰ ਤੁਰਾਂਗੇ।
ਬੜੀ ਮੰਦਭਾਗੀ ਖਬਰ ਆ ਲੁ- ਸਮਰਾਲੇ ਤੋਂ ਸਾਹਮਣੇ ਆ ਰਹੀ ਹੈ। Ludhiana ਸ਼ਹਿਰ 'ਚ ACP ਈਸਟ ਸੀਗੇ, ਉਹਨਾਂ ਦੇ ਨਾਲ ਜਿਹੜੀ ਗਾਰਡ ਜਿਹੜੀ ਹੁੰਦੀ ਹੈ, ਨੌਜਵਾਨ ਮੁੰਡਾ ਸੀਗਾ, ਜਿਸ ਦੀ ਵੀ ਉਸ ਸੜਕ ਹਾਦਸੇ 'ਚ ਜਿਹੜੀ ਹੈ ਮੌਤ ਹੋ ਜਾਂਦੀ ਹੈ। ਇਹ ਘਾਟਾ ਪੂਰਾ ਤਾਂ ਨਹੀਂ ਹੋ ਸਕਦਾ। ਪੰਜਾਬ ਪੁਲਿਸ ਬਤੌਰ ਡਿਊਟੀ ਕਰਦੇ ਹੋਏ ਕਈ ਟੈਨਸ਼ਨਾਂ ਵੀ ਹੁੰਦੀਆਂ ਨੇ, ਦਿਮਾਗ 'ਚ ਕਈ ਬਰਡਨ ਵੀ ਹੁੰਦੇ ਨੇ, ਲੇਕਿਨ ਹਮੇਸ਼ਾ ਪ੍ਰੈਫਰ ਕੀਤਾ ਜਾਂਦਾ ਆਵਾਮ ਨੂੰ। ਆਵਾਮ ਦੀ ਹਮੇਸ਼ਾ ਸੋਚਿਆ ਜਾਂਦਾ ਵਾ ਕਿ ਆਵਾਮ ਦੀ ਕਿਤੇ ਨਾ ਕਿਤੇ ਰਾਖੀ ਕੀਤੀ ਜਾਵੇ। ਲਾਅ ਐਂਡ ਆਰਡਰ ਮੇਨਟੇਨ ਕਰਨਾ ਪੁਲਿਸ ਦੇ ਹੱਥ 'ਚ ਹੁੰਦਾ, ਲੇਕਿਨ ਇਹ ਘਾਟਾ ਕਦੀ ਜ਼ਿੰਦਗੀ 'ਚ ਪੂਰਾ ਨਹੀਂ ਹੋ ਸਕਦਾ ਉਸ ਪਰਿਵਾਰ ਲਈ ਜਿਸ ਪਰਿਵਾਰ ਦਾ ਪੂਰਾ ਜੀ ਇਹ ਖਰਚਾ ਕਰਦਾ ਹੋਵੇ ਤੇ ਖਰਚਾ ਚਲਾਉਂਦਾ ਹੋਵੇ। ਇੱਕ ਪਿਓ ਕੀ ਹੁੰਦਾ ਵਾ, ਉਹ ਇੰਸ ਪਿਓ ਉਸ ਬੱਚਿਆਂ ਕੋਲ ਹੀ ਪੁੱਛਿਆ ਜਾ ਸਕਦਾ। ਲੇਕਿਨ ਬੜੀ ਹੀ ਮੰਦਭਾਗੀ ਖਬਰ ਹੈ ਕਿ ਸਾਡੇ ਵਿੱਚ ਮਾਣਯੋਗ ACP ਈਸਟ ਸੰਦੀਪ ਜੀ ਤੇ ਉਹਨਾਂ ਦੇ ਜੋ ਗਾਰਡ ਸੀ ਉਹ ਨਹੀਂ ਰਹੇ ਨੇ। ਇਹਦੇ ਵਿੱਚ ਇੱਕ ਸਾਨੂੰ ਸੂਤਰ ਆ ਵੀ ਦੱਸਦੇ, ਜੋ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਉਸ ਰੋਡ ਦੇ ਉੱਤੇ ਇੱਕ ਧਰਨਾ ਵੀ ਲੱਗਿਆ ਗਿਆ ਸੀਗਾ ਕਿ ਹਾਈਵੇ ਦੇ ਉੱਤੇ ਧਰਨਾ ਲਗਾਉਣਾ ਪਰਮਿਸ਼ਨ ਦੇ ਸਕਦਾ ਵਾ। ਆ ਹਾਈਵੇ ਦੇ ਉੱਤੇ ਧਰਨਾ ਲਗਾ ਕੇ ਬੈਠਣ ਵਾਲੇ ਪ੍ਰਦਰਸ਼ਨਕਾਰੀ ਨੂੰ ਵੀ ਚਾਹੀਦਾ ਕਿ ਹਾਈਵੇ ਦੇ ਉੱਤੇ ਧਰਨਾ ਨਾ ਲਗਾਉਣ, ਤਾਂ ਕਿ ਇਦਾਂ ਦੀ ਕੀਮਤੀ ਜਾਨਾਂ ਜਿਹੜੀਆਂ ਨਾ ਜਾ ਸਕਣ। ਲੇਕਿਨ ਹੁਣ ਦੇਖਦੇ ਹਾਂ ਪੁਲਿਸ ਜਿਨ੍ਹਾਂ ਨੇ ਧਰਨਾ ਲਗਾਇਆ ਹੋਇਆ ਸੀਗਾ ਤੇ ਉਹਨਾਂ ਤੇ ਵੀ ਗਾਜ ਡਿੱਗਦੀ ਹੈ ਕਿ ਨਹੀਂ ਡਿੱਗ ਸਕਦੀ ਹੈ, ਲੇਕਿਨ ਇਹ ਸਮਾਂ ਦੱਸ ਸਕਦਾ। ਲੇਕਿਨ ਤੁਹਾਨੂੰ ਦੱਸ ਦਈਏ, ਇੱਕ ਵੱਡੀ ਅਣਗਹਿਲੀ ਇੱਕ ਧਰਨੇਕਾਰੀਆਂ ਦੀ ਤੇ ਉੱਤੋਂ ਦੀ ਉਹ ਸਕੋਰਪੀਓ, ਕਾਲੀ ਸਕੋਰਪੀਓ ਵਾਲੇ ਦੀ, ਜਿਸਕੇ ਕਰਕੇ ਸਾਡੇ ਵਿੱਚ ਇੱਕ ਕਾਬਿਲ ਅਫਸਰ ਤੇ ਕਾਬਿਲ ਸਿਟੀ ਜਿਹੜਾ ਨਹੀਂ ਰਿਹਾ, ਜੋ ਆਵਾਮ ਦੀ ਹਮੇਸ਼ਾ ਰਖਵਾਲੀ ਕਰਦੇ ਸੀ, ਲਾਅ ਐਂਡ ਆਰਡਰ ਮੇਨਟੇਨ ਕਰਦੇ ਸੀਗੇ। ਹੁਣ ਦੇਖਦੇ ਹਾਂ ਪ੍ਰਦਰਸ਼ਨਕਾਰੀ ਜਿਹੜੇ ਬੈਠੇ ਹੋਏ ਸੀਗੇ ਉਹਨਾਂ ਦੇ ਉੱਤੇ ਕੀ ਗਾਜ ਡਿੱਗਦੀ ਹੈ। ਸਾਡੇ ਨਾਲ ਵਰਿੰਦਰ ਜੀ ਮੌਜੂਦ ਹੈ, ਗੱਲਬਾਤ ਕਰਦੇ। ਵਰਿੰਦਰ ਜੀ, ਕੀ ਪੂਰਾ ਮਾਮਲਾ ਕੀ ਸੀਗਾ? ACP ਸਾਹਿਬ ਤੇ ਉਹਨਾਂ ਦਾ ਜਿਹੜੇ ਸਿਟੀ ਸੀਗੇ ਸਹਾਇਕ, ਉਹਨਾਂ ਜਦੋਂ ਮੌਤ ਹੋ ਜਾਂਦੀ ਹੈ, ਕਿਸ ਚੀਜ਼ ਵਿੱਚ ਵੱਜਦੇ ਨੇ, ਕਿੰਨੇ ਵਜੇ ਦਾ ਹਾਦਸਾ ਹੁੰਦਾ?
ਇਹ ਸਾਢੇ ਬਾਰਾਂ ਵਜੇ ਦੀ ਗੱਲ ਹੈ। ਇੱਥੇ ਸਾਡੇ ਦਿਆਲਪੁਰ ਇੱਕ ਬ੍ਰਿਜ ਪੈਂਦਾ, ਉਹਦੇ ਉੱਪਰ ਸੀਗੇ।
ਜੀ
ਇੱਧਰੋਂ ਗੱਡੀ Ludhiana ਸਾਈਡ ਤੋਂ ਗੱਡੀ ਜਾ ਰਹੀ ਸੀ ਸਕਾਰਪੀਓ, ਉੱਧਰੋਂ ਇਹਨਾਂ ਦੀ ਗੱਡੀ ਆ ਰਹੀ ਸੀਗੀ ਫੋਰਚੂਨਰ, ਅਤੇ ਉਹ ਸਕਾਰਪੀਓ ਗੱਡੀ ਵਾਲੇ ਨੇ ਕਿਤੇ ਬ੍ਰੇਕ ਵਗੈਰਾ ਦੱਬ ਕੇ ਮਾਰ ਕੇ ਘੁੰਮ ਕੇ ਇਹਨਾਂ ਦੀ ਗੱਡੀ 'ਚ ਜਾ ਵੱਜੀ, ਜਿਸ ਨਾਲ ਕਾਫੀ ਨੁਕਸਾਨ ਹੋ ਗਿਆ ਅਤੇ ਮੌਕੇ 'ਤੇ ਇਹਨਾਂ ਨੂੰ ਲਿਆ ਕੇ ਇੱਥੇ ਹਸਪਤਾਲ ਦਾਖਲ ਕਰਾਤਾ ਸੀਗਾ ਅਤੇ ਨਾਲੇ ਜਿਹੜੀ ਇਹਨਾਂ ਵਾਲੀ ਗੱਡੀ ਸੀ ਉਹਨੂੰ ਅੱਗ ਲੱਗ ਗਈ ਸੀ।
ਜੀ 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 ਜੀ।
ਫਿਰ ਫਾਇਰ ਬ੍ਰਿਗੇਡ ਮੰਗਵਾ ਕੇ ਅੱਗ ਬੁਝਵਾ ਦਿੱਤੀ ਸੀ।
ਤੇ ਸਕੋਰਪੀਓ ਕਬਜ਼ੇ 'ਚ ਲੈ ਲਿੱਤੀ ਗਈ ਹੈ ਸਰ?
ਹਾਂ, ਸਕਾਰਪੀਓ ਸਾਡੇ ਕਬਜ਼ੇ 'ਚ ਹੈ,
ਜੀ। ਤੇ ਬੰਦੇ ਜਿਹੜੇ ਸੀਗੇ ਸਰ ਜਿਨ੍ਹਾਂ ਨੇ ਇਹ ਅ, ਕੀਤਾ ਸੀਗਾ ਸਭ ਕੁਝ ਗੱਡੀ,
ਉਹ ਅਜੇ ਟਰੇਸ ਕਰਨੇ ਬਾਕੀ ਨੇ।
ਕਿੰਨਾ ਕੁ ਪਰਿਵਾਰ ਹੈਗਾ ਸਰ ਦੋਨਾਂ ਦਾ ਪਤਾ ਲੱਗ ਪਾਇਆ? ACP ਸਾਹਿਬ ਦਾ ਤਾਂ ਕਿਹਾ ਜਾ ਰਿਹਾ ਇੱਕ ਮੁੰਡਾ ਤੇ ਸਿਟੀ ਦਾ ਵੀ ਇੱਕ ਮੁੰਡਾ ਸੀਗਾ।
ਹਾਂ, ਉਹ ਦੋਨਾਂ ਦਾ ਪਰਿਵਾਰ ਇੰਨਾ ਆ, ਉਹਨਾਂ ਦੇ ਵੀ ਇੱਕ ਮੁੰਡਾ ਹੈਗਾ, ਸੀਪ ਸਾਹਿਬ ਕੋਲ ਵੀ ਕਰੋ।
ਮਤਲਬ ਜਲਦ ਲੱਭ ਲਿੱਤਾ ਜਾਊਗਾ ਜਿੰਨੇ ਆ ਵਾਰਦਾਤ ਕੀਤੀ ਹੈ?
ਹਾਂਜੀ ਹਾਂਜੀ, ਹੰਡਰਡ ਪਰਸੈਂਟ ਸ਼ੋਰ ਹੈ।
ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਵਰਿੰਦਰ ਜੀ ਸਾਡੇ ਨਾਲ ਮੌਜੂਦ ਸੀਗੇ, ਲੇਕਿਨ ਸਾਡੇ ਵਿੱਚ ਇਹ ਕਮੀ ਕਦੀ ਨਹੀਂ ਪੂਰੀ ਹੋ ਸਕਦੀ ਸਾਡੇ ਮਾਣਯੋਗ ACP ਈਸਟ ਸੰਦੀਪ ਸਿੰਘ ਜੀ, ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ। ਇੱਕ ਸਕਾਰਪੀਓ ਵਾਲੇ ਦੀ ਅਣਗਹਿਲੀ ਕਰਕੇ ਇਹ ਹਾਦਸਾ ਵਾਪਰਿਆ, ਜਿਹਦੇ ਵਿੱਚ ਸਾਡੇ ਮਾਣਯੋਗ ACP ਸਾਹਿਬ ਤੇ ਉਹਨਾਂ ਦੇ ਸਿਟੀ ਜਿਹੜੀ ਹੈ, ਸਿਟੀ ਸਾਹਿਬ ਜਿਹੜੇ ਸੀਗੇ, ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਲੇਕਿਨ ਪੁਲਿਸ ਦਾ ਆ ਵੀ ਕਹਿਣਾ ਕਿ ਜਲਦ ਅ, ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਜਾਊਗਾ, ਜਿਨ੍ਹਾਂ ਨੇ ਇਹ ਸਾਰਾ ਅ, ਸਕਾਰਪੀਓ ਦੀ ਬ੍ਰੇਕ ਖਿੱਚੀ ਸੀਗੀ, ਜਿਸ ਨਾਲ ਇਹ ਹਾਦਸਾ ਵਾਪਰਿਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਹੜੀ ਗੱਡੀ ਦੀ ਤਸਵੀਰਾਂ ਨਾਲ ਦੇਖ ਰਹੇ ਹੋ, ਇਹ ਰਾਤ ਨੂੰ ਜਲ ਗਈ ਸੀਗੀ ਗੱਡੀ ਪੂਰੀ ਤੇ ਫਾਇਰ ਬ੍ਰਿਗੇਡ ਦੀ ਅ, ਮੁਸ਼ੱਕਤ ਤੋਂ ਬਾਅਦ ਇਸ ਨੂੰ ਬੁਝਾਇਆ ਗਿਆ। ਲੇਕਿਨ ਇਹਦੇ ਵਿੱਚ ਇੱਕ ਨਲਾਇਕੀ, ਰਸ਼ ਡਰਾਈਵਰਿੰਗ ਪਾਈ ਗਈ, ਜਿਹਦੇ ਕਰਕੇ ਇੱਕ ਸਾਡੇ ਮਾਣਯੋਗ Additional Commissioner of Police Sandeep ji ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਉਹਨਾਂ ਦੇ ਸਿਟੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰਿਵਾਰ ਨੂੰ ਭਾਣਾ ਬਖਸ਼ਣ ਦਾ ਵਾਹਿਗੁਰੂ ਜੀ ਬਲ ਬਖਸ਼ਣ ਤੇ ਕਮੀ ਜ਼ਿੰਦਗੀ 'ਚ ਪੂਰੀ ਨਹੀਂ ਹੋ ਸਕਦੀ। Ludhiana ਤੋਂ ਕੈਮਰਾਮੈਨ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.